ਅੱਜ ਬੱਗੇ ਪਿੰਡ ਵਾਲੇ ਦੁੱਲੇ ਨੇ ਕਰਤੀ ਬੀਸੀ ਫੈਡਰੇਸ਼ਨ ਦੇ kabaddi ਕੱਪ ਆਜ਼ਾਦ ਪੰਜਾਬ ਕੇਸਰੀ ਤੇ ਦੱਸਿਆ ਕਾਰਨ ਕਿਉਂ ਨਹੀਂ ਖੇਡ ਰਿਹਾ ਸੀ ਕਨੇਡਾ ਦਾ ਸੀਜ਼ਨ।
ਮੈਚ ਖੇਡਣ ਲਈ ਪੁੱਜ ਗਿਆ। ਦੁੱਲੇ ਵੀਰ, ਪਹਿਲਾਂ ਤਾਂ welcome ਆ, ਜੀ ਆਇਆਂ ਨੂੰ ਤੁਹਾਡੇ ਇੱਥੇ ਪੁੱਜਣ ਤੇ।
ਪਹਿਲਾਂ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਲਾਈਵ kabaddi ਦੇਖ ਰਹੇ ਭਾਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਥੋੜੀ ਸੱਟ ਸੀ ਤੁਹਾਡੇ, ਜਿੰਨਾ ਕੁ ਸੁਣਨ ਚ ਆਇਆ, ਕਿਵੇਂ ਉਹ ਹੁਣ ਰਿਕਵਰ ਕਰ ਲਿਆ, ਰੈਸਟ ਹੋ ਗਈ ਆ, ਪ੍ਰੋਪਰ ਆ ਗਏ ਆ ਬੈਕ ਟੂ kabaddi ਕਨੇਡਾ ਚ?
ਹਾਂਜੀ ਹਾਂਜੀ ਭਾਜੀ, ਰਿਕਵਰ ਹੋ ਕੇ ਆਇਆ ਭਾਜੀ, ਮੇਰੇ ਥੋੜੀ ਪ੍ਰੋਬਲਮ ਹੋ ਗਈ ਸੀ ਬੈਕ 'ਚ ਤੇ ਹੁਣ ਪ੍ਰੋਪਰ ਠੀਕ ਆ ਭਾਜੀ। ਹਾਂਜੀ, ਕਰਾਂਗੇ ਪ੍ਰਦਰਸ਼ਨ।
ਵੈਰੀ ਨਾਈਸ।
ਹਾਂਜੀ
ਬੜੇ ਦਰਸ਼ਕਾਂ ਦੀ, ਕਿਉਂਕਿ ਜਦੋਂ ਟੋਰਾਂਟੋ kabaddi ਹੁੰਦੀ ਹੈ ਯਾਰ ਬਈ ਦੁੱਲਾ ਕਿੱਥੇ ਆ, ਪਾਲਾ ਕਦੋਂ ਆਊਗਾ, ਕਦੋਂ ਖੇਡਣਗੇ? ਹੁਣ ਲਗਾਤਾਰ ਟੋਰਾਂਟੋ ਵੀ ਦੇਖਣ ਨੂੰ ਮਿਲੋਗੇ?
ਹਾਂਜੀ ਹਾਂਜੀ ਭਾਜੀ, ਥੋੜਾ ਸੱਟ ਕਰਕੇ ਤੁਹਾਨੂੰ ਪਤਾ ਜਦੋਂ ਪਲੇਅਰ ਤੇ ਥੋੜੀ ਸੱਟ ਲੱਗ ਜਾਂਦੀ ਆ, ਥੋੜਾ kabaddi ਤੋਂ ਥੋੜਾ ਹਟਣਾ ਪੈ ਜਾਂਦਾ, ਤੁਹਾਨੂੰ ਪਤਾ ਹਨਾ ਫਿਰ ਤੇ। ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਇਆ। ਪਰਮਾਤਮਾ ਜੀ ਇਦਾਂ ਹੀ ਸਾਰੇ ਪਲੇਅਰਾਂ ਤੇ ਮੇਰੇ ਪਰ ਹੱਥ ਰੱਖਣ, ਸੱਟ ਪੇਟ ਤੋਂ ਬਚਾਅ ਹੋਵੇ। ਹਾਂਜੀ
ਇੱਕ ਜਦੋਂ ਟੀਮ ਗਰਾਊਂਡ 'ਚ ਆਈ, ਮੈਂ ਜਰਸੀ ਵੱਲ ਦੇਖਿਆ ਯਾਰ, ਮੈਨੂੰ ਭੁਲੇਖਾ ਜਿਹਾ ਪੈ ਗਿਆ ਵੀ ਐਨ ਬੀ ਏ ਦੀ ਟੀਮ ਜਾਂ ਫਿਰ kabaddi ਦੀ ਹੈ। ਕਿਵੇਂ ਲੱਗਦਾ ਤੁਹਾਨੂੰ, ਵਧੀਆ ਲੱਗੀ? ਟੀਮ ਨੇ ਡਿਸਕਸ ਕਰਕੇ ਗੱਲਬਾਤ ਹੋਈ ਫਿਰ ਬਣੀ?
ਹਾਂਜੀ ਹਾਂਜੀ ਭਾਜੀ, ਸਾਰੇ ਆਪਣਾ ਖੁਸ਼ੀ ਭਾਈ ਉਹਨਾਂ ਬਣਵਾਈਆਂ ਇਹ ਕਿੱਟਾਂ ਸਾਰੀਆਂ। ਹਾਂਜੀ, ਬਹੁਤ ਵਧੀਆ ਭਾਜੀ ਕਿੱਟਾਂ। ਹਾਂਜੀ, ਬਾਕੀ ਤੁਹਾਨੂੰ ਪਤਾ ਆਪਣੇ ਭਰਾ ਪਾਕਿਸਤਾਨ ਤੋਂ ਸਾਰੇ ਪਲੇਅਰ ਇਸ ਟੀਮ 'ਚ ਖੇਡ ਰਹੇ ਆ, ਤਾਂ ਕਰਕੇ ਵੀ ਥੋੜਾ ਉਹ ਵੀ ਸਾਡੇ ਭਰਾ ਵੀ, ਤਾਂ ਕਰਕੇ ਥੋੜਾ ਕੰਬੀਨੇਸ਼ਨ ਰੱਖਿਆ ਵੀ। ਹਾਂਜੀ ਹਾਂਜੀ ਭਾਜੀ,
ਲਹਿੰਦਾ ਪੰਜਾਬ ਵੀ ਆਪਣਾ ਤੇ ਚੜ੍ਹਦਾ ਵੀ ਆਪਣਾ।
ਚੜ੍ਹਦਾ ਪੰਜਾਬ। ਹਾਂਜੀ ਭਾਜੀ, ਸਾਰੇ ਭਾਜੀ ਆਪਣੇ।
ਤੇ ਦੁੱਲੇ ਵੀਰ, ਜਿਵੇਂ ਤੁਸੀਂ ਕਿਹਾ ਵੀ ਟਾਈਮ ਬਾਅਦ ਵਾਪਸ ਆਏ ਆ, ਤੇ ਲੈ ਲੱਗਦਾ ਵੀ ਰੇਡਾਂ ਉਵੇਂ ਦੀਆਂ ਪੈਣਗੀਆਂ ਜਿਵੇਂ?
ਵਾਹਿਗੁਰੂ ਮਿਹਰ ਕਰਨੀ ਆ, ਪੂਰਾ ਡਟ ਕੇ ਖੇਡਾਂਗੇ ਭਾਜੀ। ਹਾਂਜੀ, thank you ਭਾਜੀ।
Good luck, thank you ਵੀਰੇ, thank you. ਦੋਸਤੋ, ਬੱਗੇ ਪਿੰਡੀਆ।